ਬਟਾਲਾ ਦੇ ਮੱਲੀ ਮਾਰਕੀਟ ਨਜ਼ਦੀਕ ਐਕਸਾਈਜ਼ ਵਿਭਾਗ ਵੱਲੋਂ ਛਾਪੇਮਾਰੀ ਦੌਰਾਨ ਇੱਕ ਘਰ ਵਿੱਚੋਂ 80 ਪੇਟੀਆਂ ਠੇਕੇ ਦੀ ਸ਼ਰਾਬ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਇਸ ਘਰ ਨੂੰ ਇੱਕ ਅਸ਼ੋਕ ਨਾਮਕ ਵਿਅਕਤੀ ਵੱਲੋਂ ਕਿਰਾਏ ਤੇ ਲਿਆ ਗਿਆ ਸੀ ਅਤੇ ਇੱਥੋਂ ਬਾਹਰੋਂ ਸਸਤੀ ਸ਼ਰਾਬ ਮੰਗਾ ਕੇ ਵੇਚਦਾ ਸੀ, ਜਿਸ ਦੇ ਨਾਲ ਹੀ ਠੇਕੇਦਾਰਾਂ ਤੇ ਸਰਕਾਰ ਦੇ ਮਾਲੀਏ ਦਾ ਵੱਡਾ ਨੁਕਸਾਨ ਜਿਹੜਾ ਹੈ ਉਹ ਹੋ ਰਿਹਾ ਸੀ। ਤੇ ਛਾਪੇਮਾਰੀ ਦੌਰਾਨ ਜਦੋਂ ਇਹ ਸ਼ਰਾਬ ਦੀਆਂ ਬੈਰਕ ਪੇਟੀਆਂ ਬਰਾਮਦ ਹੋਈਆਂ ਤਾਂ ਐਕਸਾਈਜ਼ ਵਿਭਾਗ ਵੱਲੋਂ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਬੁਲਾ ਲਿਆ ਗਿਆ ਤੇ ਉੱਥੇ ਹੀ ਐਸਐਚਓ ਵੱਲੋਂ ਮੌਕੇ ਤੇ ਪਹੁੰਚ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਅਸ਼ੋਕ ਕੁਮਾਰ ਤੇ ਪਹਿਲਾਂ ਵੀ ਨਜਾਇਜ਼ ਸ਼ਰਾਬ ਵੇਚਣ ਦੇ ਮਾਮਲੇ ਦਰਜ ਨੇ ਅਤੇ ਫਿਲਹਾਲ ਉਹ ਫਰਾਰ ਦੱਸਿਆ ਜਾ ਰਿਹਾ ਹੈ।
ਇਹ ਸਰ ਮੱਲੀ ਮਾਰਕੀਟ ਆ, ਸਟਾਰ ਹੋਟਲ ਦੇ ਲਾਗੇ। ਇੱਥੇ ਇੱਕ ਅਸ਼ੋਕ ਕੁਮਾਰ ਸੋਕਾ ਹੈਗਾ, ਕੈਂਪ ਦਾ ਵਾ। ਉੱਤੇ ਪਹਿਲਾਂ ਬਹੁਤ ਪਰਚੇ ਹੈਗੇ ਸ਼ਰਾਬ ਦੇ ਨਜਾਇਜ਼। ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪੇਟੀਆਂ ਰੱਖੀਆਂ ਸ਼ਰਾਬ ਦੀਆਂ, ਵੱਖ-ਵੱਖ ਬ੍ਰਾਂਡ, ਮੈਕਡਾਵਲ, ਬਲੈਕ ਹੌਰਨ, ਸੰਤਰਾ, ਤਿੰਨ ਚਾਰ ਬ੍ਰਾਂਡ ਵੱਖ ਵੱਖ ਰੱਖੇ ਆ ਜੀ।
ਠੀਕ ਹੈ, ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਤੇ ਪਰਚਾ ਹੋਏਗਾ ਜੀ, ਜੋ ਪ੍ਰਸ਼ਾਸਨ ਕਾਰਵਾਈ ਕਰੇਗਾ।
ਠੀਕ ਹੈ, ਪੁਲਿਸ ਨੂੰ ਬੁਲਾਇਆ ਗਿਆ?
ਹਾਂਜੀ, ਐਸਐਚਓ ਸਾਹਿਬ ਆ ਗਏ ਜੀ। ਸਰ, ਬਹੁਤ ਵੱਡਾ ਨੁਕਸਾਨ ਆ ਸਾਡਾ ਜੀ ਇਹਦੇ ਵਿੱਚ। ਕਰੋੜਾਂ ਰੁਪਇਆ ਟੈਕਸ ਦਿੱਤਾ ਸਰਕਾਰ ਨੂੰ ਜੀ, ਤੇ ਸਰਕਾਰ ਨੂੰ ਚੂਨਾ ਲਾ ਰਹੇ ਆ ਬਲੈਕ ਸ਼ਰਾਬ ਵੇਚ ਵੇਚ ਕੇ।
ਕੀ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਨੇ ਵੀ ਇਹਨਾਂ ਨੂੰ ਨੱਥ ਪਾਈ ਜਾਏ ਜੀ।
ਸਰ, ਦੇਸੀ ਹੈ ਕਿ ਅੰਗਰੇਜ਼ੀ ਹੈ ਸਾਰੀ?
ਇਹ ਅੰਗਰੇਜ਼ੀ ਦੇਸੀ ਮਿਕਸ ਹੀ ਆ ਜੀ।
ਥੋੜੇ ਦਿਨ ਪਹਿਲਾਂ ਵੀ 400 347 ਪੇਟੀਆਂ ਫੜੀਆਂ ਗਈਆਂ।
ਬਿਲਕੁਲ ਬਿਲਕੁਲ ਸਰ, ਬਹੁਤ ਵਧੀਆ ਰਿਕਵਰੀ ਹੋਈ ਹੈ ਜੀ।
ਕਿੱਥੋਂ ਲਿਆਂਦੇ, ਕਿਸ ਤਰ੍ਹਾਂ ਲੈ ਕੇ ਆਉਂਦੇ, ਪਤਾ ਨਹੀਂ?
ਤੇ ਸਰ, ਦੋ ਨੰਬਰ ਦੀ ਸ਼ਰਾਬ ਲਿਆਉਂਦੇ ਆ ਬਾਹਰੋਂ ਜੀ, ਸਸਤੀ ਲਈ ਵੇਚਦੇ ਆ ਜੀ ਲਿਆ ਕੇ, ਜਿਹਦੇ ਕਰਕੇ ਠੇਕੇਦਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਜੀ।
ਅੱਜ ਛਾਪੇਮਾਰੀ ਆਪਣਾ ਸਮੇਤ ਐਕਸਾਈਜ਼ ਵਿਭਾਗ ਮਾਰੀ ਗਈ ਹੈ। ਅਸ਼ੋਕ ਕੁਮਾਰ ਅਸ਼ੋਕਾ ਸਨ ਆਫ ਰਾਮਚੰਦ ਵਾਸੀ ਗਾਂਧੀ ਕੈਂਪ ਬਟਾਲਾ ਨੇ ਇਹ ਕਿਰਾਏ ਤੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤੱਲਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਐਸਐਚਓ ਸਾਹਿਬ, ਵੇਚਦਾ ਹੀ, ਡਿਲੀਵਰੀ ਕਰਦਾ ਸੀ ਜਾ ਕੇ?
ਇਹ ਹੁਣ ਤਫਤੀਸ਼ ਦੇ ਸਾਹਮਣੇ ਆਏਗਾ ਨਾ, ਵੇਚਦਾ ਹੀ, ਹੁਣ ਵੇਚਦਾ ਹੀ ਹੈ।
ਸਰ, ਕੋਈ ਪਤਾ ਲੱਗਾ ਇਹ ਕਿੱਥੋਂ ਲੈ ਕੇ ਆਂਦਾ ਸੀ, ਕਿੱਥੇ?
ਅਜੇ ਤਫਤੀਸ਼ ਦਾ ਪਾਰਟ ਹੈ, ਹੁਣ ਇਨਵੈਸਟੀਗੇਸ਼ਨ ਵੇਖਾਂਗੇ ਕਿੱਥੋਂ ਲੈ ਕੇ ਆਉਂਦਾ।
ਬਟਾਲਾ ਦੇ ਮੱਲੀ ਮਾਰਕੀਟ ਨਜ਼ਦੀਕ ਐਕਸਾਈਜ਼ ਵਿਭਾਗ ਵੱਲੋਂ ਛਾਪੇਮਾਰੀ ਦੌਰਾਨ ਇੱਕ ਘਰ ਵਿੱਚੋਂ 80 ਪੇਟੀਆਂ ਠੇਕੇ ਦੀ ਸ਼ਰਾਬ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਇਸ ਘਰ ਨੂੰ ਇੱਕ ਅਸ਼ੋਕ ਨਾਮਕ ਵਿਅਕਤੀ ਵੱਲੋਂ ਕਿਰਾਏ ਤੇ ਲਿਆ ਗਿਆ ਸੀ ਅਤੇ ਇੱਥੋਂ ਬਾਹਰੋਂ ਸਸਤੀ ਸ਼ਰਾਬ ਮੰਗਾ ਕੇ ਵੇਚਦਾ ਸੀ, ਜਿਸ ਦੇ ਨਾਲ ਹੀ ਠੇਕੇਦਾਰਾਂ ਤੇ ਸਰਕਾਰ ਦੇ ਮਾਲੀਏ ਦਾ ਵੱਡਾ ਨੁਕਸਾਨ ਜਿਹੜਾ ਹੈ ਉਹ ਹੋ ਰਿਹਾ ਸੀ। ਤੇ ਛਾਪੇਮਾਰੀ ਦੌਰਾਨ ਜਦੋਂ ਇਹ ਸ਼ਰਾਬ ਦੀਆਂ ਬੈਰਕ ਪੇਟੀਆਂ ਬਰਾਮਦ ਹੋਈਆਂ ਤਾਂ ਐਕਸਾਈਜ਼ ਵਿਭਾਗ ਵੱਲੋਂ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਬੁਲਾ ਲਿਆ ਗਿਆ ਤੇ ਉੱਥੇ ਹੀ ਐਸਐਚਓ ਵੱਲੋਂ ਮੌਕੇ ਤੇ ਪਹੁੰਚ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਅਸ਼ੋਕ ਕੁਮਾਰ ਤੇ ਪਹਿਲਾਂ ਵੀ ਨਜਾਇਜ਼ ਸ਼ਰਾਬ ਵੇਚਣ ਦੇ ਮਾਮਲੇ ਦਰਜ ਨੇ ਅਤੇ ਫਿਲਹਾਲ ਉਹ ਫਰਾਰ ਦੱਸਿਆ ਜਾ ਰਿਹਾ ਹੈ।
ਇਹ ਸਰ ਮੱਲੀ ਮਾਰਕੀਟ ਆ, ਸਟਾਰ ਹੋਟਲ ਦੇ ਲਾਗੇ। ਇੱਥੇ ਇੱਕ ਅਸ਼ੋਕ ਕੁਮਾਰ ਸੋਕਾ ਹੈਗਾ, ਕੈਂਪ ਦਾ ਵਾ। ਉੱਤੇ ਪਹਿਲਾਂ ਬਹੁਤ ਪਰਚੇ ਹੈਗੇ ਸ਼ਰਾਬ ਦੇ ਨਜਾਇਜ਼। ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪੇਟੀਆਂ ਰੱਖੀਆਂ ਸ਼ਰਾਬ ਦੀਆਂ, ਵੱਖ-ਵੱਖ ਬ੍ਰਾਂਡ, ਮੈਕਡਾਵਲ, ਬਲੈਕ ਹੌਰਨ, ਸੰਤਰਾ, ਤਿੰਨ ਚਾਰ ਬ੍ਰਾਂਡ ਵੱਖ ਵੱਖ ਰੱਖੇ ਆ ਜੀ।
ਠੀਕ ਹੈ, ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਤੇ ਪਰਚਾ ਹੋਏਗਾ ਜੀ, ਜੋ ਪ੍ਰਸ਼ਾਸਨ ਕਾਰਵਾਈ ਕਰੇਗਾ।
ਠੀਕ ਹੈ, ਪੁਲਿਸ ਨੂੰ ਬੁਲਾਇਆ ਗਿਆ?
ਹਾਂਜੀ, ਐਸਐਚਓ ਸਾਹਿਬ ਆ ਗਏ ਜੀ। ਸਰ, ਬਹੁਤ ਵੱਡਾ ਨੁਕਸਾਨ ਆ ਸਾਡਾ ਜੀ ਇਹਦੇ ਵਿੱਚ। ਕਰੋੜਾਂ ਰੁਪਇਆ ਟੈਕਸ ਦਿੱਤਾ ਸਰਕਾਰ ਨੂੰ ਜੀ, ਤੇ ਸਰਕਾਰ ਨੂੰ ਚੂਨਾ ਲਾ ਰਹੇ ਆ ਬਲੈਕ ਸ਼ਰਾਬ ਵੇਚ ਵੇਚ ਕੇ।
ਕੀ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਦੇ ਵੀ ਇਹਨਾਂ ਨੂੰ ਨੱਥ ਪਾਈ ਜਾਏ ਜੀ।
ਸਰ, ਦੇਸੀ ਹੈ ਕਿ ਅੰਗਰੇਜ਼ੀ ਹੈ ਸਾਰੀ?
ਇਹ ਅੰਗਰੇਜ਼ੀ ਦੇਸੀ ਮਿਕਸ ਹੀ ਆ ਜੀ।
ਥੋੜੇ ਦਿਨ ਪਹਿਲਾਂ ਵੀ 400 347 ਪੇਟੀਆਂ ਫੜੀਆਂ ਗਈਆਂ।
ਬਿਲਕੁਲ ਬਿਲਕੁਲ ਸਰ, ਬਹੁਤ ਵਧੀਆ ਰਿਕਵਰੀ ਹੋਈ ਹੈ ਜੀ।
ਕਿੱਥੋਂ ਲਿਆਉਂਦੇ, ਕਿਸ ਤਰ੍ਹਾਂ ਲੈ ਕੇ ਆਉਂਦੇ, ਪਤਾ ਨਹੀਂ?
ਤੇ ਸਰ, ਦੋ ਨੰਬਰ ਦੀ ਸ਼ਰਾਬ ਲਿਆਉਂਦੇ ਆ ਬਾਹਰੋਂ ਜੀ, ਸਸਤੀ ਲਈ ਵੇਚਦੇ ਆ ਜੀ ਲਿਆ ਕੇ, ਜਿਹਦੇ ਕਰਕੇ ਠੇਕੇਦਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਜੀ।
ਅੱਜ ਛਾਪੇਮਾਰੀ ਆਪਣਾ ਸਮੇਤ ਐਕਸਾਈਜ਼ ਵਿਭਾਗ ਮਾਰੀ ਗਈ ਹੈ। ਅਸ਼ੋਕ ਕੁਮਾਰ ਅਸ਼ੋਕਾ ਸਾਨੂੰ ਰਾਮਚੰਦ ਵਾਸੀ ਗਾਂਧੀ ਕੈਂਪ ਬਟਾਲਾ ਨੇ ਇਹ ਕਿਰਾਏ ਤੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤਲਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਐਸਐਚਓ ਸਾਹਿਬ, ਵੇਚਦਾ ਹੀ, ਡਿਲੀਵਰੀ ਕਰਦਾ ਸੀ ਜਾ ਕੇ?
ਇਹ ਹੁਣ ਤਫਤੀਸ਼ ਦੇ ਸਾਹਮਣੇ ਆਏਗਾ ਨਾ, ਵੇਚਦਾ ਹੀ, ਹੁਣ ਵੇਚਦਾ ਹੀ ਹੈ।
ਸਰ, ਕੋਈ ਪਤਾ ਲੱਗਾ ਇਹ ਕਿੱਥੋਂ ਲੈ ਕੇ ਆਂਦਾ ਸੀ, ਕਿੱਥੇ?
ਅਜੇ ਤਫਤੀਸ਼ ਦਾ ਪਾਰਟ ਹੈ, ਹੁਣ ਇਨਵੈਸਟੀਗੇਸ਼ਨ ਵੇਖਾਂਗੇ ਕਿੱਥੋਂ ਲੈ ਕੇ ਆਉਂਦਾ।